ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਹਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਨ੍ਹਾਂ ਮੇਰੇ ਵੀਰਾਂ ਦੇ ਜਾਂ ਜਿਹੜੀਆਂ ਮੇਰੀਆਂ ਭੈਣਾਂ ਦੇ ਰੋਟੀ ਖਾਣ ਤੋਂ ਬਾਅਦ ਦੇ ਵਿੱਚ ਪੇਟ ਦੇ ਵਿੱਚ ਮਿੰਨਾ ਮਿੰਨਾ ਦਰਦ ਰਹਿੰਦਾ ਹੈ, ਪੇਟ ਦੇ ਖੱਬੇ ਸੱਜੇ, ਜਾਂ ਕਬਜ਼ ਰਹਿੰਦੀ ਹੈ, ਜਾਂ ਪੇਟ ਦੇ ਵਿੱਚ ਐਸਿਡਿਟੀ ਹੋ ਰਹੀ ਹੈ, ਖਾਣਾ ਖਾਣ ਤੋਂ ਬਾਅਦ ਪੇਟ ਦੇ ਵਿੱਚ ਜਲਨ ਹੁੰਦੀ ਹੈ, ਪੀੜ ਹੁੰਦੀ ਹੈ, ਜਾਂ ਮਿਹਦਾ ਕਮਜ਼ੋਰ ਹੀ ਇੰਨਾ ਹੋ ਗਿਆ ਕਿ ਜਦੋਂ ਥੋੜ੍ਹੀ ਚੀ ਚੀਜ਼ ਤੁਸੀਂ ਖਾਂਦੇ ਹੋ ਤਾਂ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਜਾਂ ਲੈਟਰਿਨ ਦੀ ਹਾਜਤ ਹੁੰਦੀ ਹੈ। ਕਹਿਣ ਦਾ ਭਾਵ ਮਿਹਦਾ ਕਮਜ਼ੋਰ ਹੋ ਗਿਆ, ਝੱਲ ਨਹੀਂ ਸਕਦੇ ਤੁਸੀਂ। ਦੋਸਤੋ, ਅੱਜ ਇਸ ਨੁਸਖੇ ਬਾਰੇ ਆਪਾਂ ਗੱਲ ਕਰਾਂਗੇ। ਇਹ ਵੀ ਘਰ ਦੇ ਵਿੱਚ ਅਜਮਾਇਆ ਹੋਇਆ ਹੈ, ਬਹੁਤ ਹੀ ਕਾਰਗਰ ਨੁਸਖਾ ਹੈ, ਬਹੁਤ ਹੀ ਸੁਖਾਲਾ ਬਣਾਉਣ ਦੇ ਵਿੱਚ, ਕਿਉਂਕਿ ਕਾਫੀ ਪਰਸੈਂਟੇਜ ਲੋਕ ਆਯੁਰਵੈਦ ਵੱਲ ਨੂੰ ਮੁੜ ਰਹੇ ਹੈ, ਅੰਗਰੇਜ਼ੀ ਦਵਾਈਆਂ ਵੱਲੋਂ ਅੱਕੇ ਹੋਏ। ਕਾਫੀ ਲੋਕਾਂ ਦਾ ਰੁਝਾਨ ਹੋ ਗਿਆ ਵੀ ਘਰ ਦੇ ਵਿੱਚ ਕੋਈ ਇੱਦਾਂ ਦੇ ਫਾਰਮੂਲੇ ਬਣਾਈਏ ਔਰ ਖਾਈਏ। ਕਾਫੀ ਇੰਟਰਸਟ ਲੋਕਾਂ ਦਾ ਅਤੇ ਕਾਫੀ ਮਿੱਤਰ ਮਿਲਦੇ ਰਹਿੰਦੇ ਆ, ਦੱਸਦੇ ਆ, ਕਹਿੰਦੇ ਵੈਦ ਜੀ ਕੋਈ ਦੱਸੋ ਨੁਸਖਾ ਘਰ ਦੇ ਵਿੱਚ ਬਣਾ ਲਈਏ। ਇਹ ਬਹੁਤ ਹੀ ਵਧੀਆ ਨੁਸਖਾ ਹੈ, ਇਸ ਨੂੰ ਘਰ ਦੇ ਵਿੱਚ ਬਣਾਇਆ ਜਾ ਸਕਦਾ। ਕੋਈ ਜ਼ਿਆਦਾ ਬਾਹਲਾ ਪੈਸਾ ਨਹੀਂ ਤੇ ਲੱਗਦਾ ਵੀ ਤੁਹਾਨੂੰ ਪੈਸੇ ਦੀ ਦਿੱਕਤ ਆਵੇ, ਜਾਂ ਕੋਈ ਇਹ ਨਹੀਂ ਕੋਈ ਜ਼ਿਆਦਾ ਔਖਾ ਨਹੀਂ ਬਣਾਉਣ ਦੇ ਵਿੱਚ, ਜਾਂ ਕੋਈ ਐਸੀ ਚੀਜ਼ ਨਹੀਂ ਇਹਦੇ ਵਿੱਚ ਤੁਹਾਨੂੰ ਲੱਭਣ ਲੈਣ ਦੇ ਵਿੱਚ ਪਰੇਸ਼ਾਨੀ ਹੋਵੇ। ਇਹ ਬਹੁਤ ਹੀ ਵਧੀਆ ਨੁਸਖਾ ਹੈ, ਇਸ ਨੂੰ ਹਰ ਇੱਕ ਘਰ ਦੇ ਵਿੱਚ ਬਣਾ ਕੇ ਵਰਤਣਾ ਚਾਹੀਦਾ। ਲੇਕਿਨ ਦੋਸਤੋ, ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ 'ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ, ਨਵੀਂ ਨਵੀਂ ਵੀਡੀਓ, ਨਵੀਂ ਨਵੀਂ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਤਾਂ ਕਿ ਤੁਸੀਂ ਤੁਸੀਂ ਨੁਸਖੇ ਬਣਾਉਂਦੇ ਰਹੋ ਔਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਰਹੋ, ਤੁਸੀਂ ਠੀਕ ਠਾਕ ਰਹੋ। ਹਾਂ ਦੋਸਤੋ, ਹੁਣ ਚੱਲਦੇ ਹਾਂ ਨੁਸਖੇ ਦੇ ਵੱਲ। ਨੁਸਖਾ ਕੀ ਹੈ? ਸਭ ਤੋਂ ਪਹਿਲੀ ਆਈਟਮ ਤੁਸੀਂ ਕਿਹੜੀ ਲੈਣੀ ਹੈ? ਹਰੜ ਲੈਣੀ ਹੈ, ਹਰੜ। ਸਭ ਤੋਂ ਪਹਿਲੀ ਔਸ਼ਧੀ ਤੁਸੀਂ ਲੈਣੀ ਹੈ ਹਰੜ, ਦੂਸਰਾ ਲੈਣਾ ਬਹੇੜਾ, ਤੀਸਰਾ ਲੈਣਾ ਆਮਲਾ। ਇਹਨਾਂ ਤਿੰਨਾਂ ਚੀਜ਼ਾਂ ਦੀ ਗਿੱਟ ਕੱਢ ਦੇਣੀ ਹੈ।
ਫਿਰ ਉਸ ਤੋਂ ਬਾਅਦ ਅਗਲੀ ਆਈਟਮ ਕਾਲਾ ਨਮਕ, ਅਗਲੀ ਆਈਟਮ ਸਰਨਾਏ, ਅਗਲੀ ਸੌਂਫ। ਇਹ ਪੰਜ ਛੇ ਚੀਜ਼ਾਂ ਹੋ ਗਈਆਂ ਤਕਰੀਬਨ। ਇਹਨਾਂ ਪੰਜੇ ਛੇ ਚੀਜ਼ਾਂ ਨੂੰ ਲੈ ਕੇ ਸੁਕਾ ਕੇ, ਸਾਫ਼ ਕਰਕੇ ਇਸ ਨੂੰ ਘਰ ਦੇ ਵਿੱਚ ਮਿਕਸੀ ਜਾਂ ਕੋਈ ਗ੍ਰਾਈਂਡ ਹੈ, ਉਹਦੇ ਨਾਲ ਪੀਸ ਲਓ ਜਾਂ ਬਾਹਰੋਂ ਇਸ ਨੂੰ ਪਿਸਾ ਕੇ ਰੱਖ ਲਓ। ਜਦੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਤੁਸੀਂ ਨੇ ਗ੍ਰਾਈਂਡ ਕਰ ਲਿਆ, ਪੀਸ ਕੇ ਪਾਊਡਰ ਬਣਾ ਲਿਆ, ਤਾਂ ਇਹਨਾਂ ਦੇ ਵਿੱਚ ਨਿੰਬੂਆਂ ਦਾ ਰਸ ਪਾ ਕੇ ਉਹਦੀ ਇੱਕ ਭਾਫ ਦੇ ਕੇ, ਜਿੱਦਾਂ ਪਾਊਡਰ ਰੱਖਣਾ ਤੁਸੀਂ ਨੇ, ਫਿਰ ਤਾਂ ਭਾਫ ਦੇ ਕੇ ਸੁਕਾ ਦਿਓ ਉਸਨੂੰ, ਨਹੀਂ ਨਿੰਬੂ ਦਾ ਰਸ ਪਾ ਕੇ ਗੋਲੀਆਂ ਵੀ ਵੱਟ ਸਕਦੇ ਹੋ। ਇੱਕ ਗੋਲੀ ਗਰਮ ਪਾਣੀ ਦੇ ਨਾਲ ਅਗਰ ਪੇਟ ਦੇ ਵਿੱਚ ਦਰਦ ਰਹਿੰਦਾ, ਮਿਹਦਾ ਕਮਜ਼ੋਰ ਹੋ ਗਿਆ, ਕਬਜ਼ ਰਹਿੰਦੀ ਹੈ, ਤਾਂ ਦੋ ਗੋਲੀਆਂ ਵੀ ਲੈ ਸਕਦੇ ਹੋ। ਇਸ ਨੂੰ ਕੋਈ ਵੀ ਲੈ ਸਕਦਾ, ਇਸ ਦਾ ਕੋਈ ਵੀ ਨੁਕਸਾਨ ਨਹੀਂ। ਇਸ ਨੁਸਖੇ ਨੂੰ ਘਰ ਦੇ ਵਿੱਚ ਬਣਾਓ ਔਰ ਵਰਤੋ। ਜਿਹੜੇ ਮੇਰੇ ਵੀਰਾਂ ਨੂੰ ਪੇਟ ਸੰਬੰਧੀ ਕੋਈ ਲੰਬੇ ਸਮੇਂ ਤੋਂ ਕੋਈ ਦਿੱਕਤ ਹੈ, ਉਹ ਇਸ ਨੁਸਖੇ ਨੂੰ ਬੜੇ ਆਰਾਮ ਦੇ ਨਾਲ, ਆਸਾਨੀ ਦੇ ਨਾਲ ਤਿਆਰ ਕਰਕੇ ਘਰ ਦੇ ਵਿੱਚ ਵਰਤ ਸਕਦੇ ਨੇ ਔਰ ਇਸ ਦਾ ਫਾਇਦਾ ਲਓ। ਅਗਰ ਫਿਰ ਵੀ ਕੋਈ ਆਈਟਮ ਨਾ ਸਮਝ ਆਵੇ ਤਾਂ ਦੋਸਤੋ ਫੋਨ ਤੇ ਪੁੱਛ ਸਕਦੇ ਹੋ, ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਔਰ ਬਣਾਓ ਇਸ ਨੂੰ ਔਰ ਖਾਓ। ਵੀਡੀਓ ਨੂੰ ਐਂਡ ਤੱਕ ਦੇਖ ਕੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਤੁਸੀਂ ਨਹੀਂ ਬਣਾਓਗੇ ਤਾਂ ਕੋਈ ਹੋਰ ਸੱਜਣ ਜ਼ਰੂਰ ਬਣਾ ਲਏਗਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।